ਖੂਬਸੂਰਤ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਨਾਮਧਾਰੀ ਸਮਾਜ ਸਤਿਗੁਰੂ ਦਲੀਪ ਸਿੰਘ ਜੀ ਮਹਾਰਾਜ ਦੇ ਨਿਆਈ ਇੱਥੇ ਮੌਜੂਦ ਨੇ, ਲੰਗਰ ਦੀ ਸੇਵਾ ਕਰ ਰਹੇ ਨੇ। ਰਾਮ ਲੱਲਾ ਦੇ ਆਉਣ ਦੇ ਵਿੱਚ ਬਹੁਤ ਥੋੜਾ ਸਮਾਂ ਰਹਿ ਗਿਆ ਔਰ ਸ਼ਰਧਾ ਭਾਵਨਾ ਦੀ ਇੱਕ ਹੋਰ ਤਸਵੀਰ ਅਸੀਂ ਤੁਹਾਨੂੰ Daily Post Punjabi ਦੇ ਮਾਧਿਅਮ ਰਾਹੀਂ ਦਿਖਾਉਣ ਜਾ ਰਹੇ ਹਾਂ।
14 ਜਨਵਰੀ ਮਕਰ ਸੰਕ੍ਰਾਂਤੀ ਨੂੰ ਹਵਨ ਯੱਗ ਕਰਕੇ ਉਸ ਲੰਗਰ ਦੀ ਸ਼ੁਰੂਆਤ ਕੀਤੀ ਗਈ ਹੈ, ਜਿਹੜਾ ਕਿ 28 ਫਰਵਰੀ ਤੱਕ ਸਾਡਾ ਨਿਰੰਤਰ ਲੰਗਰ ਤਿੰਨੋਂ ਟਾਈਮ ਚੱਲੇਗਾ ਜੀ।
ਯੋਗੀ ਜੀ ਆਉਣ ਵਾਲੇ ਨੇ, ਇੱਕ ਫਾਈਨਲ ਟੱਚ ਜਿਹੜਾ ਅਯੋਧਿਆ ਦੀ ਧਰਤੀ ਨੂੰ ਦਿੱਤਾ ਜਾ ਰਿਹਾ ਹੈ, ਇਹ ਨਜ਼ਾਰਾ ਕਿਵੇਂ ਦਾ ਲੱਗ ਰਿਹਾ?
ਦੇਖੋ ਜੀ, ਅਯੋਧਿਆ ਨਗਰੀ ਦੀ ਭਵਿਆ ਤਿਆਰੀਆਂ ਹੋ ਰਹੀਆਂ ਨੇ, ਬਹੁਤ ਸੁੰਦਰ ਬਣ ਰਿਹਾ। ਮੈਂ ਪਹਿਲਾਂ ਵੀ ਅਯੋਧਿਆ ਵੇਖੀ ਹੈ, ਲੇਕਿਨ ਅੱਜ ਦਾ ਤੇ ਉਸ ਵਕਤ ਦਾ ਬਹੁਤ ਫਰਕ ਹੈ।
ਏਕਲ ਚਿੰਤਾ ਰਾਮ ਅਨੰਤਾ, ਔਰ ਤਜੋ ਸਭ ਆਸਾਰੇ। ਪਨ ਮੈਂ ਨਾਮਾ ਭਏ ਕਾਮਾ, ਕੋ ਠਾਕੁਰ ਕੋ ਦਾਸਾਰੇ।
ਤਾਂ ਮਰਿਆਦਾ ਦੱਸੀ ਹੈ ਭਗਵਾਨ ਨੇ, ਰਾਮਚੰਦਰ ਜੀ ਨੇ ਸੰਸਾਰ ਨੂੰ ਕਿ ਕਿਸ ਤਰ੍ਹਾਂ ਮਰਿਆਦਾ ਦੇ ਵਿੱਚ ਰਹਿ ਕੇ ਜੀਵਨ ਬਿਤਾਇਆ ਜਾ ਸਕਦਾ। ਸੋ ਸਾਨੂੰ ਬੜੀ ਖੁਸ਼ੀ ਹੈ।
ਅਯੋਧਿਆ ਦੀ ਨਗਰੀ ਲਗਾ ਰਹੀ ਹੈ, ਅਯੋਧਿਆ ਵਾਸੀ ਲਗਾ ਰਹੇ ਨੇ।
ਬਿਲਕੁਲ, ਅਸੀਂ ਹੁਣੇ 1-2 ਮਿੰਟ ਪਹਿਲੇ ਦਾ ਇੱਕ ਸ਼ਣ ਤੁਸੀਂ ਜਿਹੜਾ ਮਿਸ ਕਰਤਾ। ਅਸੀਂ ਜੈ ਸ਼੍ਰੀ ਰਾਮ ਬੋਲ ਰਹੇ ਹਾਂ ਤੇ ਇਧਰੋਂ ਜਿਹੜੇ ਸਾਡੇ ਰਾਮ ਭਗਤ ਜਾ ਰਹੇ ਨੇ, ਸਨਾਤਨੀ ਭੈਣ ਭਰਾ, ਉਹ ਅੱਗਿਓਂ ਜੋ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰੇ ਲਾ ਰਹੇ।
ਤੇ ਉੱਥੇ ਸਤਿਗੁਰੂ ਦਲੀਪ ਸਿੰਘ ਜੀ ਨੇ ਆਖਿਆ ਸੀ ਕਿ ਮੋਦੀ ਜੀ, ਜਿਹੜਾ ਵੀ ਪੀਐਮ ਆਏਗਾ, ਪੀਐਮ ਆਉਂਦੇ ਜਾਂਦੇ ਰਹਿੰਦੇ ਨੇ, ਪਰ ਜਿਹੜਾ ਪੀਐਮ ਇਸ ਕਾਰਜ ਨੂੰ ਕਰੇਗਾ, ਰਾਮ ਭਗਵਾਨ ਦੇ ਕਾਰਜ ਨੂੰ ਕਰੇਗਾ, ਉਸ ਦਾ ਨਾਮ ਅਨੰਤ ਕਾਲ ਤੱਕ ਰਹੇਗਾ। ਤੇ ਅੱਜ ਮੋਦੀ ਜੀ ਨੇ ਇਹ ਕੰਮ ਕੀਤਾ ਤੇ ਮੋਦੀ ਜੀ ਦਾ ਨਾਮ ਹੀ ਅਨੰਤ ਕਾਲ ਤੱਕ ਰਹੇਗਾ।
ਅਯੋਧਿਆ ਦੀ ਮੁਕੱਦਸ ਧਰਤੀ ਤੇ ਤੁਹਾਨੂੰ ਹਰ ਰੰਗ ਦੇਖਣ ਨੂੰ ਮਿਲੇਗਾ, ਭਗਤੀ ਚ ਰੰਗਿਆ ਹੋਇਆ ਔਰ ਰੰਗ, ਔਰ ਇੱਕ ਬੜੀ ਹੀ ਖੂਬਸੂਰਤ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਨਾਮਧਾਰੀ ਸਮਾਜ ਸਤਿਗੁਰੂ ਦਲੀਪ ਸਿੰਘ ਜੀ ਮਹਾਰਾਜ ਦੇ ਨਿਆਈ ਇੱਥੇ ਮੌਜੂਦ ਨੇ, ਲੰਗਰ ਦੀ ਸੇਵਾ ਕਰ ਰਹੇ ਨੇ। ਰਾਮ ਲੱਲਾ ਦੇ ਆਉਣ ਦੇ ਵਿੱਚ ਬਹੁਤ ਥੋੜਾ ਸਮਾਂ ਰਹਿ ਗਿਆ ਔਰ ਸ਼ਰਧਾ ਭਾਵਨਾ ਦੀ ਇੱਕ ਹੋਰ ਤਸਵੀਰ ਅਸੀਂ ਤੁਹਾਨੂੰ Daily Post Punjabi ਦੇ ਮਾਧਿਅਮ ਰਾਹੀਂ ਦਿਖਾਉਣ ਜਾ ਰਹੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ Daily Post Punjabi ਤੇ। ਕਦੋਂ ਆਏ ਹੋ ਤੁਸੀਂ ਸਾਰੇ?
ਅਸੀਂ ਜੀ ਇੱਥੇ 13 ਜਨਵਰੀ ਦੇ ਇੱਥੇ ਆ ਗਏ ਹਾਂ ਅਸੀਂ ਜੀ, ਔਰ ਸਾਡਾ ਜਿਹੜਾ ਲੰਗਰ ਹੈ 14 ਜਨਵਰੀ ਮਕਰ ਸੰਕ੍ਰਾਂਤੀ ਨੂੰ ਹਵਨ ਯੱਗ ਕਰਕੇ ਉਸ ਲੰਗਰ ਦੀ ਸ਼ੁਰੂਆਤ ਕੀਤੀ ਗਈ ਹੈ, ਜਿਹੜਾ ਕਿ 28 ਫਰਵਰੀ ਤੱਕ ਸਾਡਾ ਨਿਰੰਤਰ ਲੰਗਰ ਤਿੰਨੋਂ ਟਾਈਮ ਚੱਲੇਗਾ ਜੀ।
ਕੀ ਮਹਿਸੂਸ ਹੋ ਰਿਹਾ, ਰਾਮ ਲੱਲਾ ਆਉਣ ਵਾਲੇ ਨੇ, ਤੁਹਾਡੇ ਸਮਾਜ ਦੇ ਵਿੱਚ ਰਾਮ ਲੱਲਾ ਨੂੰ ਲੈ ਕੇ ਇਸ ਵੇਲੇ ਕੀ ਚਰਚੇ ਨੇ?
ਰਾਮਲਾਲਾ ਬਹੁਤ ਖੁਸ਼ੀ ਦੀ ਗੱਲ ਹੈ, 500 ਸਾਲ ਬਾਅਦ ਇਹ ਸਾਨੂੰ ਮੌਕਾ ਮਿਲ ਰਿਹਾ ਹੈ ਤੇ ਅਸੀਂ ਇਹਨੂੰ ਬਹੁਤ ਖੁਸ਼ੀ ਦੀ ਤਰ੍ਹਾਂ ਦੀਵਾਲੀ, ਦੀਪਮਾਲਾ, ਮਠਿਆਈਆਂ ਵੰਡ ਕੇ ਇਸ ਨੂੰ ਫੁੱਲਾਂ ਦੀ ਵਰਖਾ ਕਰਕੇ ਮਨਾਵਾਂਗੇ, ਰਾਮਲੱਲਾ ਜੀ ਦਾ ਸਵਾਗਤ ਕਰਾਂਗੇ।
ਸਵਾਗਤ ਬਹੁਤ ਗ੍ਰੈਂਡ ਹੋਣ ਵਾਲਾ ਹੈ, ਉਤਸਵ ਦੀਵਾਲੀ ਤੋਂ ਵੀ ਵੱਡਾ ਹੋਣ ਵਾਲਾ ਹੈ। ਕੁਝ ਹੀ ਸਮੇਂ 'ਚ ਇੱਥੇ ਯੋਗੀ ਜੀ ਆਉਣ ਵਾਲੇ ਨੇ। ਇੱਕ ਫਾਈਨਲ ਟੱਚ ਜਿਹੜਾ ਅਯੋਧਿਆ ਦੀ ਧਰਤੀ ਨੂੰ ਦਿੱਤਾ ਜਾ ਰਿਹਾ ਹੈ। ਇਹ ਨਜ਼ਾਰਾ ਕਿਵੇਂ ਦਾ ਲੱਗ ਰਿਹਾ ਹੈ?
ਦੇਖੋ ਜੀ, ਅਯੋਧਿਆ ਨਗਰੀ ਦੀ ਭਵਿਆ ਤਿਆਰੀਆਂ ਹੋ ਰਹੀਆਂ ਨੇ, ਬਹੁਤ ਸੁੰਦਰ ਬਣ ਰਿਹਾ। ਮੈਂ ਪਹਿਲਾਂ ਵੀ ਅਯੋਧਿਆ ਵੇਖੀ ਹੈ, ਲੇਕਿਨ ਅੱਜ ਦਾ ਤੇ ਉਸ ਵਕਤ ਦਾ ਬਹੁਤ ਫਰਕ ਹੈ।
ਤੁਸੀਂ ਕਦੋਂ ਦੇਖੀ ਅਯੋਧਿਆ?
ਮੈਂ 87 ਤੋਂ ਇੱਥੇ ਅਯੋਧਿਆ ਆਉਣਾ ਤੇ ਵੈਸੇ 2014 ਤੋਂ ਲੈ ਕੇ ਸਾਡੀ ਸੰਗਤ ਰਾਮਨੌਮੀ ਇੱਥੇ ਆ ਕੇ ਮਨਾਉਂਦੀ ਹੈ। ਹਾਂਜੀ, ਬਹੁਤ ਚੰਗੇ ਤਰੀਕੇ ਨਾਲ ਸਤਿਗੁਰੂ ਜੀ ਦਾ ਆਦੇਸ਼ ਹੈ, ਕਿਉਂਕਿ ਭਗਵਾਨ ਰਾਮਚੰਦਰ ਜੀ ਨਾਲ ਸਾਡਾ ਗਹਿਰਾ ਰਿਸ਼ਤਾ ਹੈ। ਮਰਿਆਦਾ ਪੁਰਸ਼ੋਤਮ ਮਰਿਆਦਾ ਦੱਸੀ ਹੈ ਭਗਵਾਨ ਨੇ, ਰਾਮਚੰਦਰ ਜੀ ਨੇ ਸੰਸਾਰ ਨੂੰ ਕਿ ਕਿਸ ਤਰ੍ਹਾਂ ਮਰਿਆਦਾ ਦੇ ਵਿੱਚ ਰਹਿ ਕੇ ਜੀਵਨ ਬਿਤਾਇਆ ਜਾ ਸਕਦਾ ਹੈ। ਸੋ ਸਾਨੂੰ ਬੜੀ ਖੁਸ਼ੀ ਹੈ, ਸਤਿਗੁਰੂ ਜੀ ਦਾ ਹੁਕਮ ਹੈ ਕਿ ਝੁੱਗੀ ਝੌਂਪੜੀ ਦੇ ਵਿੱਚ ਵੀ ਮਾਚਸ ਦਿਓ, ਦੀਵੇ ਦਿਓ, ਮਠਿਆਈਆਂ ਵੰਡੋ। 22 ਜਨਵਰੀ ਨੂੰ ਪੂਰਨ ਤੌਰ ਤੇ ਦੀਵਾਲੀ ਮਨਾਈ ਜਾਵੇ। ਪੂਰੇ ਭਾਰਤ ਵਾਸੀਆਂ ਨੂੰ ਨਾਮਧਾਰੀ ਸੰਗਤ ਵੱਲੋਂ, ਸਾਡੇ ਸਤਿਗੁਰੂ ਜੀ ਵੱਲੋਂ ਅਪੀਲ ਹੈ ਕਿ ਉਹ ਸਾਰੇ ਹੀ ਦੀਵਾਲੀ ਮਨਾਉਣ, ਬਿਨਾਂ ਕਿਸੇ ਭਿੰਨ ਭੇਦ ਤੋਂ, ਕੋਈ ਰੁੱਸੇ ਨਾ, ਕੋਈ ਗਿਲਾ ਨਾ ਕਰੇ, ਸਾਰੇ ਇਕੱਠੇ ਹੋ ਕੇ ਆ ਕੇ।
ਤੁਹਾਨੂੰ ਕਿਉਂ ਲੱਗਦਾ ਹੈ ਗੁੱਸਾ ਗਿਲਾ ਜਾਂ ਰੁੱਸਣਾ ਇਹ ਕਿਉਂ ਹੋ ਸਕਦਾ ਹੈ?
ਨਹੀਂ, ਕੁਛ ਗੱਲਾਂ ਹੋ ਜਾਂਦੀਆਂ ਨੇ, ਜਿਸ ਤਰ੍ਹਾਂ ਕੋਈ ਨਾਰਾਜ਼ ਹੁੰਦਾ ਜੀ, ਅਸੀਂ ਨਹੀਂ ਮੰਨਦੇ, ਲੇਕਿਨ ਭਗਵਾਨ ਰਾਮ ਸਭ ਦੇ ਸਾਂਝੇ ਨੇ। ਜਦੋਂ ਵੀ ਸਤਪੁਰਸ਼ ਕੋਈ ਦੁਨੀਆ ਤੇ ਆਉਂਦਾ, ਉਹ ਹਮੇਸ਼ਾ ਸਭ ਦਾ ਸਾਂਝਾ ਹੁੰਦਾ। ਉਹ ਕਿਸੇ ਇੱਕ ਫਿਰਕਾ ਦਾ ਨਹੀਂ ਹੁੰਦਾ, ਨਾ ਕਿਸੇ ਕੋਲ ਇਹ ਰਜਿਸਟਰੀ ਦਾ ਕਾਗਜ਼ ਹੈਗਾ ਕਿ ਭਗਵਾਨ ਰਾਮਚੰਦਰ ਮੈਨੂੰ ਰਜਿਸਟਰੀ ਕਰਕੇ ਦੇਣ, ਮੈਂ ਉਹਨਾਂ ਦਾ ਹੀ ਹਾਂ। ਸੋ ਇਸ ਕਰਕੇ ਆਪਾਂ ਸਾਰਿਆਂ ਨੂੰ ਮਿਲ ਕੇ ਸਾਡੀ ਅਪੀਲ ਹੈ ਇੱਥੇ ਸਾਡੇ।
ਅਸੀਂ ਉਹਨਾਂ ਦੇ ਹੁਕਮ ਅਨੁਸਾਰ ਆ ਕੇ ਇੱਥੇ ਲੰਗਰ ਲਾਇਆ ਤੇ ਅਸੀਂ ਸੋਚ ਇਹ ਸਾਰੇ ਇੱਥੇ ਦੀਵਾਲੀ ਦਾ ਪਰਬ ਇੱਕ ਵਾਰੀ ਦੂਜਾ ਦੀਵਾਲੀ ਮਨਾ ਰਹੇ ਹਾਂ ਤੇ ਹਰ ਘਰ ਦੇ ਵਿੱਚ ਵੀ ਮੋਮਬੱਤੀਆਂ ਤੇ ਡੱਬੀਆਂ ਵੰਡ ਕੇ ਅਸੀਂ ਹਰ ਪਿੰਡ ਦੇ ਵਿੱਚ ਅਸੀਂ ਦੀਵਾਲੀ ਮਨਾਉਣ ਦਾ ਸਭ ਨੂੰ ਹੁਕਮ ਕਰ ਰਹੇ ਹਾਂ ਜਾਂ ਅਪੀਲ ਕਰ ਰਹੇ ਹਾਂ ਵੀ ਯਤਨ ਕਰਦੇ ਹਾਂ ਪਏ ਵੀ ਸਾਰੇ ਦੀਵਾਲੀ ਮਨਾਓ ਤੇ ਸਾਰੇ ਹਿੰਦੂ ਸਿੱਖ ਦਾ ਕੋਈ ਵਿਤਕਰਾ ਨਾ ਰਹੇ, ਸਾਰੇ ਇੱਕ ਹੋਈਏ ਅਸੀਂ।
ਧਰਮਾਂ ਦੇ ਨਾਮ ਤੇ ਵੰਡੀਆਂ ਪਾਉਣ ਵਾਲਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸਤਿਗੁਰ ਜੀ ਤੇ ਕਹਿੰਦੇ ਨੇ ਵੀ ਜਿਹੜਾ ਹਿੰਦੂ, ਸਿੱਖ, ਬੌਧ ਤੇ ਜੈਨ, ਅਸੀਂ ਸਾਰੇ ਇੱਕ ਵਾਂ। ਫੁਲਵਾੜੀ ਦੇ ਰੰਗ ਵੱਖੋ ਵੱਖਰੇ ਨੇ, ਪਰ ਰੱਬ ਨੂੰ ਮੰਨਣ ਲਈ ਸਾਰਿਆਂ ਦਾ ਤਰੀਕਾ ਅਲੱਗ-ਅਲੱਗ ਹੋ ਸਕਦਾ ਹੈ, ਪਰ ਹੈ ਤੇ ਅਸੀਂ ਸਾਰੇ ਇੱਕੋ ਹੀ ਹਾਂ।
ਜਦੋਂ ਦੇ ਆਏ ਹੋ ਜੈ ਸ਼੍ਰੀ ਰਾਮ ਦੇ ਨਾਰੇ ਲਗਾ ਰਹੇ ਹੋ, ਜਿਸ ਤਰ੍ਹਾਂ ਅਯੋਧਿਆ ਦੀ ਨਗਰੀ ਲਗਾ ਰਹੀ ਹੈ, ਅਯੋਧਿਆ ਵਾਸੀ ਲਗਾ ਰਹੇ ਨੇ।
ਜੀ।
ਬਿਲਕੁਲ, ਅਸੀਂ ਹੁਣੇ 1-2 ਮਿੰਟ ਪਹਿਲੇ ਦਾ ਇੱਕ ਸ਼ਣ ਤੁਸੀਂ ਜਿਹੜਾ ਮਿਸ ਕਰਤਾ। ਅਸੀਂ ਜੈ ਸ਼੍ਰੀ ਰਾਮ ਬੋਲ ਰਹੇ ਹਾਂ ਤੇ ਇਧਰੋਂ ਜਿਹੜੇ ਸਾਡੇ ਰਾਮ ਭਗਤ ਜਾ ਰਹੇ ਨੇ, ਸਨਾਤਨੀ ਭੈਣ ਭਰਾ, ਉਹ ਅੱਗਿਓਂ ਜੋ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰੇ ਲਾ ਰਹੇ। ਸਾਡਾ ਹੋਰ ਮਨ ਖੁਸ਼।
ਇਹ ਤਾਂ ਬੜੀ ਖੂਬਸੂਰਤ ਤਸਵੀਰ
ਬਹੁਤ ਖੂਬਸੂਰਤ ਹੈ।
ਬਸ ਤੁਸੀਂ, ਮੈਂ ਕਹਿੰਦੀ ਮਿਸ ਹੋ ਗਿਆ ਤੁਹਾਡਾ। ਮਤਲਬ ਉਦੋਂ ਸਾਨੂੰ ਇੰਨਾ ਅੱਛਾ ਲੱਗਾ ਕਿ ਸਿੱਖ ਔਰ ਹਿੰਦੂ ਨੌ ਮਾਸ ਦਾ ਰਿਸ਼ਤਾ ਹੈ, ਤੇ ਦੁਲਹਨ ਦੀ ਤਰ੍ਹਾਂ ਨਵੀਂ ਵਿਆਹੀ ਵਹੁਟੀ ਵਾਂਗੂ ਸਜੀ ਹੋਈ ਹੈ ਅਯੋਧਿਆ ਨਗਰੀ। ਤੁਸੀਂ ਰਾਤ ਦਾ ਸ਼ੂਟ ਕਰੋ ਇੱਥੇ, ਨਜ਼ਾਰਾ ਵੱਖਰਾ ਹੈ ਔਰ ਮਨ ਇੰਨਾ ਖੁਸ਼ ਹੈ ਕਿ ਅਸੀਂ ਇੰਨੇ ਵੱਡੇ 500 ਸਾਲ ਬਾਅਦ ਮਿਲੇ ਇਸ ਇਤਿਹਾਸਿਕ ਮੌਕੇ ਦੇ ਗਵਾਹ ਬਣਨ ਜਾ ਰਹੇ ਹਾਂ ਕਿ ਕਰਮਾਂ ਭਾਗਾਂ ਨਾਲ ਅਸੀਂ ਵੀ ਅਯੋਧਿਆ ਆਏ ਹਾਂ।
ਰੋਜ਼ ਕਰਦੇ ਹਾਂ ਜੀ ਅਸੀਂ। ਆਪਣੇ ਬੱਚਿਆਂ ਨੂੰ ਕੀ ਦੱਸੋਗੇ, ਜਿਹੜੇ ਤੁਹਾਡੇ ਘਰ ਛੋਟੇ ਛੋਟੇ ਬੱਚੇ ਨੇ ਜਾਂ ਪੋਤੇ ਪੋਤੀਆਂ ਨੇ, ਉਹਨਾਂ ਨੂੰ ਕੀ ਦੱਸੋਗੇ ਅਯੋਧਿਆ ਬਾਰੇ, ਉਹਨਾਂ ਨੂੰ ਕੀ ਦੱਸੋਗੇ ਰਾਮ ਲੱਲਾ ਬਾਰੇ?
ਅਸੀਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਏ ਹਾਂ ਇਤਿਹਾਸਿਕ ਸਥਾਨ ਦਿਖਾਉਣ ਨੂੰ, ਬੱਚਿਆਂ ਨੂੰ ਲੈ ਕੇ ਆਏ ਹਾਂ।
ਨਾਲ ਲੈ ਕੇ ਆਏ ਹਾਂ ਜੀ।
ਦੇਖੋ ਛੋਟੀ ਬੇਟੀ ਹੈ, ਇਹ ਵੀ ਖੁਸ਼ ਹੈ, ਇੱਧਰ ਬੇਟੇ ਆਏ ਹੋਏ ਨੇ, ਇਹ ਸਭ ਇਸੇ ਇਤਿਹਾਸਿਕ ਸਥਾਨ ਲਈ ਆਏ ਨੇ ਵੀ ਰਾਮ ਭਗਤ ਜੀ ਦਾ ਸਵਾਗਤ ਕਿਸ ਤਰ੍ਹਾਂ ਹੋ ਰਿਹਾ, ਰਾਮ ਭਗਤਾਂ ਦਾ ਸਵਾਗਤ ਕਿੱਦਾਂ ਹੋ ਰਿਹਾ, ਰਾਮ ਜੀ ਕਿਸ ਤਰ੍ਹਾਂ ਸਥਾਪਿਤ ਹੋ ਰਹੇ ਨੇ, ਇਹ ਸਾਰੀਆਂ ਚੀਜ਼ਾਂ ਵੇਖਣ ਨੂੰ ਇੱਥੇ ਆਏ ਨੇ ਵੀ ਇਹ ਵਾਰ-ਵਾਰ ਚੀਜ਼ਾਂ ਨਹੀਂ ਮਿਲਣੀਆਂ। ਜੋ ਅੱਜ ਸਾਨੂੰ 22 ਤਰੀਕ ਨੂੰ ਜੋ ਖੁਸ਼ੀ ਮਿਲਣੀ ਹੈ, ਉਹ ਬਾਅਦ ਦੇ ਵਿੱਚ 500 ਸਾਲ ਬਾਅਦ ਵੀ ਨਹੀਂ ਮਿਲਣੀ, ਕਿਉਂਕਿ ਇਹ ਇਤਿਹਾਸਿਕ ਪਲ ਜਿਹੜਾ ਇੱਕ ਵਾਰ ਹੀ ਬਣਦਾ ਹੁੰਦਾ ਤੇ ਉਹ ਅੱਜ ਪਲ ਬਣ ਰਿਹਾ, ਉਸ ਦੇ ਗਵਾਹ ਅਸੀਂ ਮੌਕੇ ਤੇ ਬਣੇ, ਉਸ ਦੇ ਗਵਾਹ ਬਣੇ ਅਸੀਂ।
ਮੌਕੇ ਦੀ ਖੁਸ਼ੀ ਮੌਕੇ ਦੀ ਖੁਸ਼ੀ ਹੁੰਦੀ ਹੈ ਜੀ।
ਅਯੋਧਿਆ ਦੀ ਨਗਰੀ ਰਾਮਮਈ ਤੇ ਮੋਦੀਮਈ ਹੋਈ ਪਈ ਆ, ਅਜਿਹਾ ਲੋਕ ਕਹਿ ਰਹੇ ਨੇ।
ਗੁਰੂ ਗ੍ਰੰਥ ਸਾਹਿਬ ਬਿਲਕੁਲ ਸੱਚਾਈ ਹੈ ਜੀ।
ਦੇਖੋ ਜੀ, ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, 2014 ਦੇ ਵਿੱਚ ਜਦੋਂ ਰਾਮਲੀਲਾ ਮੈਦਾਨ ਦੇ ਵਿੱਚ ਦਿੱਲੀ ਰਾਮਲੀਲਾ ਮੈਦਾਨ ਦੇ ਵਿੱਚ 2018 ਦੇ ਵਿੱਚ ਉੱਥੇ ਹੋਈ ਸੀ, ਆਪਣਾ ਸੰਮੇਲਨ ਹੋਇਆ ਸੀ ਤੇ ਉੱਥੇ ਸਤਿਗੁਰੂ ਦਲੀਪ ਸਿੰਘ ਜੀ ਨੇ ਆਖਿਆ ਸੀ ਕਿ ਮੋਦੀ ਜੀ, ਜਿਹੜਾ ਵੀ ਪੀਐਮ ਆਏਗਾ, ਪੀਐਮ ਆਉਂਦੇ ਜਾਂਦੇ ਰਹਿੰਦੇ ਨੇ, ਪਰ ਜਿਹੜਾ ਪੀਐਮ ਇਸ ਕਾਰਜ ਨੂੰ ਕਰੇਗਾ, ਰਾਮ ਭਗਵਾਨ ਦੇ ਕਾਰਜ ਨੂੰ ਕਰੇਗਾ, ਉਸ ਦਾ ਨਾਮ ਅਨੰਤ ਕਾਲ ਤੱਕ ਰਹੇਗਾ।
ਦਿੱਲੀ ਲਾਲ ਕਿਲਾ ਦੇ ਬਾਹਰ
ਤੇ ਅੱਜ ਮੋਦੀ ਜੀ ਨੇ ਇਹ ਕੰਮ ਕੀਤਾ ਤੇ ਮੋਦੀ ਜੀ ਦਾ ਨਾਮ ਵੀ ਅਨੰਤ ਕਾਲ ਤੱਕ ਰਹੇਗਾ। ਤੇ ਅੱਜ 2024 ਦੇ ਵਿੱਚ ਵੀ ਮੋਦੀ ਜੀ ਦੁਬਾਰਾ ਫੇਰ ਇੱਥੇ ਆਉਣਗੇ ਤੇ ਜਿਹੜਾ ਮਥੁਰਾ ਤੇ ਕਾਸ਼ੀ ਰਹਿ ਗਿਆ, ਉਹਨਾਂ ਨੂੰ ਵੀ ਵਾਪਸ ਸਾਨੂੰ ਦਿਵਾਉਣਗੇ।
ਇਹ ਤੁਹਾਡੀ ਇੱਛਾ ਹੈ ਮਥੁਰਾ ਕਾਸ਼ੀ?
ਸਾਡੀ ਇੱਛਾ ਹੈ, ਕਿਉਂਕਿ ਮੋਦੀ ਜੀ ਨੇ ਹੀ ਬਾਲਵੀਰ ਦਿਵਸ ਵੀ ਪੰਜਾਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਦੇ ਛੋਟੇ ਸਾਹਿਬਜ਼ਾਦਿਆਂ ਦਾ ਮਨਾਉਣ ਦਾ ਜਿਹੜਾ ਕਾਰਿਆ ਜਿਹੜਾ ਮੋਦੀ ਜੀ ਨੇ ਹੀ ਸ਼ੁਰੂ ਕਰਵਾਇਆ। ਨਹੀਂ ਤੇ ਇਸ ਤੋਂ ਪਹਿਲਾਂ ਵੀ ਕਈ ਪੀਐਮ ਆਏ ਨੇ, ਕਿਸੇ ਨੇ ਇਹ ਕਾਰਜ ਕਿਉਂ ਨਹੀਂ ਕਰਵਾਇਆ?
ਇਹ ਦੱਸ ਰਹੇ ਨੇ ਕਿ ਸਨਾਤਨੀ ਜੋ ਬੋਲੇ ਸੋ ਨਿਹਾਲ ਦੇ ਜੈਕਾਰੇ ਲਾ ਰਹੇ ਨੇ ਤੇ ਅਸੀਂ ਕਹਿੰਦੇ ਜੈ ਸ਼੍ਰੀ ਰਾਮ ਦੇ ਜੈਕਾਰੇ ਲਾ ਰਹੇ ਹਾਂ।
ਸੱਚਾਈ ਹੈ। अभी ये हो रहा था।
जी बिल्कुल, बहुत हाँ। जय जय सिया राम। सर्वप्रथम सभी को जय श्री राम। यहाँ पे आप जैसे देख ही रहे हैं, ठाकुर दिलीप सिंह जी और ब्रह्म ऋषि योगीराज श्री बर्फानी दादा जी का अन्न क्षेत्र जो 2016 से चल रहा है, महंत परशुराम दास जी महाराज के <clears throat> सानिध्य में, और सभी सिख समाज जो सभी लोगों को आज एक महीने सलंग
ਜੋਗੇਸ਼ ਭਈਆ ਆਪ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਬੋਲੋ ਗੁਰੂ ਗੋਬਿੰਦ ਸਿੰਘ ਜੀ ਕੀ ਜੈ ਹੋ, ਬੋਲੋ ਗੁਰੂ ਨਾਨਕ ਦੇਵ ਕੀ ਜੈ ਹੋ, ਬੋਲੋ ਸਤਿਗੁਰੂ ਦਲੀਪ ਸਿੰਘ ਕੀ ਜੈ ਹੋ।
ਇਹ ਖੂਬਸੂਰਤ ਤਸਵੀਰ ਤੁਹਾਨੂੰ ਸਿਰਫ ਅਯੋਧਿਆ ਦੀ ਧਰਤੀ ਤੇ ਦੇਖਣ ਨੂੰ ਮਿਲ ਰਹੀ ਹੈ। ਇਹ ਬਹੁਤ ਹੀ ਖੂਬਸੂਰਤ ਪਲ ਨੇ ਜੋ ਕੈਦ ਅਸੀਂ ਕੈਮਰੇ 'ਚ ਕਰ ਰਹੇ ਹਾਂ। ਕੈਮਰਾ ਪਰਸਨ ਦੇਸਰਾਜ ਦੇ ਨਾਲ ਸੁਮਨ ਜੇਟਲੀ, Daily Post Punjabi, Ayodhya.